ਆਪਾਂ ਨਾ ਗੁਰਦੁਆਰੇ ਸਾਹਿਬ ਪਹੁੰਚੇ ਸੀ ਤੇ ਸਾਡਾ ਮੂਡ ਬਣਿਆ ਬਾਹਰੋਂ ਕੁਝ ਖਾ ਪੀ ਆਈਏ ਤੇ ਨਾਲ ਵੀਰ ਭਰਾ ਮੇਰੇ ਹੈਗੇ ਆ, ਗੋਰਾ ਵੀਰ ਆ, ਜੋਂਡੀ ਵੀਰ ਆ, ਇੱਧਰ ਲਾਭ ਆ ਤੇ ਇੱਧਰ ਨਾਲ ਬੋਬੀ ਵੀਰ ਆ ਜਾਣ ਡਿਆ ਵੇਖੋ ਬਾਜ਼ਾਰ ਵਿੱਚ। ਖਾਣਾ ਪੀਣਾ ਕੀ ਬੋਬੀ ਵੀਰ?
ਕਿਤਾਬਾਂ ਲੈ ਲਈਏ ਦੋ ਤਿੰਨ ਲੈ ਲਓ ਲਈਏ।
ਜੋ ਤੁਸੀਂ ਖਵਾ ਦੋਗੇ ਉਹ ਖਾ ਲਾਂਗੇ। ਮੇਰਾ ਤਾਂ ਬਰਗਰ ਖਾਈਏ ਐ ਕੋਈ ਨਾ ਸਪਾਈਸੀ ਜਿਹਾ ਖਾਈਏ ਐ
ਸ਼ੇਰੀ ਦੇ ਆਡਾ ਵੀਰ ਕਰ ਹੀ ਲੈਂਦਾ ਆ ਤੇ ਕਿਤਾਬ ਲੈ ਦਈਏ ਫਿਰ ਇੱਕ।
ਕਿਤਾਬ ਲੈ ਦਈਏ।
ਤਿੱਖਾ ਹੋਵੇ ਪੂਰਾ।
ਤੁਸੀਂ ਕੀ ਖਾਓਗੇ ਵੀਰ ਜੀ?
ਜੌਂਟੀ ਕੀ ਖਾਣਾ ਓਏ ਨਿਊਡਲ?
ਕੀ ਖਾਣਾ ਦਾ ਸੀ ਚਿਕਨ ਸ਼ਾਸ਼ਰੀ ਮੂੰਹ ਤੇਰਾ ਚ ਬੜਾ ਖਾਣਾ।
ਗੋਲ ਗੱਪੇ ਖਵਾ ਦਿਓ ਵੀਰ ਜੀ।
ਓਏ ਨਾ ਕਿਤੇ ਲੈਣ ਲੱਗਾ ਮੈਂ ਕਿੱਥੇ ਆਏ ਭਲਾ ਆਪਾਂ?
ਓਏ ਹੋਏ।
ਚਲੋ
ਲੋਕ ਪਤਾ ਬੰਦੇ ਆ।
ਆ ਗਲਤੀ ਹੋ ਗਈ ਗਲਤੀ ਹੋ ਗਈ।
ਅਹ ਮੇਰੇ ਵੀਰ ਨਾਲ ਗੋਲ ਗੱਪਿਆਂ ਡਿੱਗ ਡਿੱਗ ਡੁੱਗ ਜਾਂਦੇ ਨੇ। ਬਾਜ਼ਾਰ ਚੈੱਕ ਕਰੋ।
ਆਹ ਸਾਡੇ ਪਿੰਡ ਵਾਲੇ ਆ।
ਆ ਪਿੰਡ ਦੇ ਆ, ਮੱਥਾ ਮੁੱਥਾ ਟੇਕ ਕੇ ਆ ਚੁੱਕੇ ਆ।
ਆਹ ਸਾਡੇ ਪਿੰਡ ਵਾਲੇ।
ਇਹ ਲੰਗਰ ਇਕੱਠਾ ਕਰਨ ਦੇ ਹੁਣ।
ਹੁਣ ਆਪਾਂ ਜਾਂਦੇ ਆ, ਵੇਖੋ ਬਾਜ਼ਾਰ ਚੈੱਕ ਕਰੋ ਤੁਸੀਂ।
ਯਾਰ ਦਿਖਾ ਵੀਰਾਂ ਨੂੰ।
ਬਾਜ਼ਾਰ ਦਿਖਾਉਣੇ ਆ।
ਯਾਰ ਨਹੀਂ ਕੋਈ
ਉਹ ਗਾੜੀ ਬਾਜ਼ਾਰ ਆ, ਦੁਕਾਨਾਂ ਆ ਗਾੜੀ।
ਚੌਂਕ ਝੁਣੀਆਂ ਆ।
ਚਲੋ ਨਾ ਕੋਈ ਰੇੜੀ ਮਿਲੂਗੀ, ਉਹ ਖਾ ਲਾਂਗੇ, ਲੇਸ ਲੂਸ ਖਾ ਲਾਂਗੇ।
ਹਾਂ ਕੋਈ ਨਹੀਂ ਕੋਈ ਅਮਰੂਦ ਖਾ ਲਾਂਗੇ। ਅਮਰੂਦ ਖਾ ਲਾਂਗੇ।
ਵੇਖੋ ਹੁਣ ਅਸੀਂ ਆਏ ਬਾਜ਼ਾਰ ਵਿੱਚ, ਸਾਨੂੰ ਤੇ ਕੋਈ ਰੇੜੀ ਰੂੜੀ ਮਿਲੀ ਨਹੀਂ ਆ।
ਓਏ ਆ ਕਿੱਦਾਂ ਖਾਣਾ ਬੜੇ ਵੀ ਬਣਾਏ ਆ।
ਬੋਰੀ ਜੰਟੀ ਕਹਿੰਦਾ ਪਿਚਕਾਰੀ ਲਿਆ ਕੇ ਦੋ ਮੈਂ ਸਵੇਰੇ ਹੋਲੀ ਖੇਡਣੀ।
ਜੋੜੀ ਨੂੰ ਲਿਆ ਕੇ ਦਿੰਨੇ ਆ ਪਿਚਕਾਰੀ।
ਜੋਨੀ ਨਹੀਂ, ਆਪਾਂ 26 ਤਰੀਕ ਨੂੰ ਹੋਲਾ ਮਹੱਲਾ ਵੇਖਣ
ਕਹਿੰਦਾ
ਕਾਲੀਆਂ ਮਾਮਾ ਉਹਦੇ
ਜਾਣਾ ਆ।
ਉਹ ਲੈਣੀ ਉਹ ਵਾਲੀ ਉਹ ਵਾਲੀ ਪਿਚਕਾਰੀ।
ਕਾਲੀਆਂ ਦਾ ਆਪਣੇ ਟਰੈਕਟਰ 'ਚ ਬੜੀਆਂ ਪਈਆਂ।
ਚਲੋ ਜੀ, ਪਿਚਕਾਰੀ ਮੰਗਣ ਡਿਆ, ਜਾ ਵੇਖ ਲੋ।
ਕਹਿੰਦਾ ਪਿਚਕਾਰੀ ਕਹਿੰਦਾ ਉਹ ਵਾਲੀ ਲੈਣੀ ਮੈਂ।
ਕਾਲੀਆਂ।
ਸਿਆਣਾ ਬਿਆਣਾ ਪਿਚਕਾਰੀ ਜੋਂਡੀ ਨੇ।
ਕਿੰਨੇ ਲੈਣੀ ਆ?
ਆਹ ਜੌਂਟੀ ਮੰਗਣ ਡਿਆ ਵੀਰ ਸਾਡਾ।
ਇਹ ਸਾਰੇ ਕੰਮ ਨਿਆਣਿਆਂ ਵਾਲੇ ਰਹੇ ਆ।
ਆ ਆ ਦਿਖਾ ਦੇ ਪਿਚਕਾਰੀ ਕਿਹੜੀ ਮੰਗਦਾ ਆਹ ਵਾਲੀ।
ਆ ਜਿਹੜੀ ਮੰਗਣ ਡਿਆ ਜੇ ਪਿਚਕਾਰੀ ਵੇਖ ਲੋ।
ਉਹ ਲਿਆ ਦਾਂਗੇ
ਸ਼ਰਮ ਨਹੀਂ ਆਉਂਦੀ ਇਹਨਾਂ ਨੂੰ।
ਬਾਜ਼ਾਰ ਬਹੁਤ ਹੀ ਸੋਹਣਾ ਹੈ ਸਾਡੇ ਅੰਮ੍ਰਿਤਸਰ ਵਰਗਾ।
ਨਹੀਂ ਪਰ ਅੰਮ੍ਰਿਤਸਰ ਅੰਮ੍ਰਿਤਸਰ ਹੀ ਆ।
ਭਾਰੇ ਅੰਮ੍ਰਿਤਸਰ ਦੀ ਰੀਸ ਥੋੜਾ ਹੋਣੀ ਗੋਰੀ ਵੀਰ।
ਨਹੀਂ ਚਲੋ।
ਅੰਮ੍ਰਿਤਸਰ ਤੇ ਅੰਮ੍ਰਿਤਸਰ ਹੀ ਆ। ਅੰਮ੍ਰਿਤਸਰ ਤੇ ਅੰਮ੍ਰਿਤਸਰ
ਉਹ ਵੀ ਅਸੀਂ ਤੇ ਕਾਫੀ ਦੂਰ ਆ ਗਏ ਯਾਰ।
ਬਹੁਤ ਦੂਰ ਆ ਗਵਾਜ ਨਾ ਆਪਾਂ
ਤੇ ਮੰਮਾ ਰੇੜੀ ਤੇ ਲੱਗੇ ਤੱਕ ਮਿਲੀ ਨਹੀਂ ਆ ਤੇ।
ਇਹ ਵੀ ਤਾਂ ਬਾਲਟੀ ਲੈ ਜੀ।
ਬਾਜ਼ਾਰ ਭਾਂਡੇ ਜਿੱਦਾਂ ਰਾਮਬਾਗ ਹੁੰਦੇ ਆ ਸਾਰਾ ਕੁਛ ਸਾਰੀਆਂ ਦੁਕਾਨਾਂ ਹੈਗੀਆਂ ਉਦਾਂ ਪਰ ਰੌਣਕ ਨਹੀਂ ਸਾਨੂੰ ਉਹੋ ਜਿਹੀ ਫੀਲ ਨਹੀਂ ਮਿਲਣ ਦਿਲ ਨੂੰ ਸਕੂਨ ਨਹੀਂ ਡਈਆਂ।
ਭਾਂਡੇ ਚੈੱਕ ਕਰੋ। ਵਧੀਆ ਸ਼ਹਿਰ। ਰੌਣਕ ਜਿੱਦਾਂ ਆਪਣੇ ਅੰਮ੍ਰਿਤਸਰ ਰੇਹੜੀਆਂ ਰੂੜੀਆਂ ਹੁੰਦੀਆਂ ਆ, ਪਰ ਉਹ ਚੀਜ਼ ਨਹੀਂ ਇੱਥੇ ਹੈਗੀ ਜੇ ਸ਼ਹਿਰ।
ਸ਼ਹਿਰ ਸੋਹਣਾ ਉਦਾਂ ਇਹ ਵੀ
ਖਾਣ ਪੀਣ ਦੀ ਦਿੱਕਤ
ਸ਼ਹਿਰ ਸੋਹਣਾ ਆ।
ਇਹ ਨੀ ਵੀ ਮਾੜਾ ਸ਼ਹਿਰ ਸ਼ਹਿਰ ਬੜਾ ਸੋਹਣਾ ਆ। ਪਰ ਉਹੋ ਜੀ ਸਾਡੇ ਅੰਮ੍ਰਿਤਸਰ ਵਰਗੀ ਰੌਣਕ ਜਿੱਦਾਂ ਚਹਿਲ ਪਹਿਲ ਇੱਧਰ ਓਏ ਓਏ ਹੁੰਦੀ ਹੁੰਦੀ ਆ ਉਹ ਗੱਲ ਨਹੀਂ ਪਰ
ਪਰ ਖਾਣ ਪੀਣ ਨੂੰ ਔਖਾ ਆ ਖਾਣ ਪੀਣ ਦਾ ਨਹੀਂ ਆਇਆ
ਸਬਜ਼ੀਆਂ ਦੀ ਰੇਹੜੀਆਂ ਹੈਗੀਆਂ ਜੇ।
ਉਹ ਸਬਜ਼ੀਆਂ ਖਾ ਕੇ
ਟਮਾਟਰ ਹੀ ਲੈ ਲਓ ਕਿਲੋ। ਮੈਂ ਬੱਬੂ ਕਿਲੋ ਟਮਾਟਰ ਹੀ ਲੈ ਲਈਏ ਕਿਲੋ।
ਵੇਖ ਲਓ ਫਿਰ ਕਿੱਦਾਂ ਕਰਨੀ ਆ। ਇੱਧਰ ਪੁੱਛ ਲੈ ਇਹਨੂੰ।
ਪੁੱਛ ਲੈ ਵੀਰ ਨੂੰ ਕਿਸੇ ਨੂੰ ਦੁਕਾਨ ਦਕੂਨ ਖੜਾ ਹੋ
ਪੁੱਛ ਕੇ ਇਹਨੂੰ।
ਉਹ ਇੱਧਰ ਆਇਓ।
ਬੰਦ ਕਰ ਦੇ।
ਮੈਂ ਪਹਿਲਾਂ ਦੁਕਾਨ ਲੱਭਣ ਨਹੀਂ ਡਈ ਇੱਥੇ ਵੀਰ ਤੇ ਨੂੰ ਪੁੱਛਿਆ ਦੁਕਾਨ ਕਿੱਧਰ ਆ ਤੇ ਸਾਨੂੰ ਵੀਰ ਨੇ ਦੱਸਤਾ ਬਾਜ਼ਾਰ ਵਿੱਚ ਦੁਕਾਨ ਆ ਤੇ ਸਾਡਾ ਜੋਂਡੀ ਵੀਰ ਪਾਰਟੀ ਕਰੂਗਾ।
ਪੁੱਛ ਗਿੱਛ ਕੀਤੀ ਆ ਤੇ ਹੁਣ ਆਪਾਂ ਨੂੰ ਮਿਲ ਗਈ ਆ। ਜੁੰਡੀ ਵੀਰ ਗਾੜੀ ਆਓ।
ਕਰੋਗੇ ਨਾ ਜੋਂਡੀ ਵੀਰ ਜੀ ਪਾਰਟੀ?
ਜੁੰਡੀ ਵੀਰ ਜੁੰਡੀ ਵੀਰ ਬਰਗਰ ਬਰਗਰ ਬਸ ਬਰਗਰ ਖਵਾ ਦੀ ਨਾਲ ਤੇ
ਕਰਾਂਗੇ ਵੀਰ ਜੀ ਕਰਾਂਗੇ। ਕੀ ਖਾਣਾ ਵੀਰ ਨੇ?
ਜੋ ਬਰਗਰ ਖਵਾ ਦੀ ਠੀਕ ਆ।
ਦੋ ਤਿੰਨ ਕੋਲਡ ਡਰਿੰਕ ਲੈ ਲਈ ਬਸ। ਜ਼ਿਆਦਾ ਕੁਛ ਨਹੀਂ।
ਤੇ ਵੀਰ ਦਾ ਨਾ ਬਾਹਰ ਦਾ ਵੀਜ਼ਾ ਲੱਗ ਜੇ।
ਆਈਫੋਨ ਆਈਫੋਨ ਦੀ ਪਾਰਟੀ ਠੀਕ ਹੈ ਜਿਹੜਾ ਆਈਫੋਨ ਨਵਾਂ ਲੈਣਾ ਆਪਾਂ।
ਜੇ
ਹਾਂਜੀ ਵੀਰ ਜੀ ਹਾਂਜੀ।
ਲੈਣਾ ਨਾ ਜਾ
ਜੇ
ਲੈਣਾ ਵੀਰ।
ਕੇ ਜਦੋਂ ਪਿੰਡ ਪਹੁੰਚ ਗਏ ਉਹਦੀ ਪਾਰਟੀ ਹੁਣ
ਤੂੰ ਜੇ ਤੂੰ ਚਾ- ਨਹੀਂ ਜੇ ਤੂੰ ਜੇ ਤੂੰ ਚਾਂਪਾ ਖਵਾਉਣੀ ਤਾਂ ਤੇਰੀ ਇੱਛਾ ਅੱਗੇ। ਆਪਾਂ ਜਾ ਫੋਰਸ ਨੂੰ ਕਰਦੇ ਠੀਕ ਆ। ਬਰਗਰ ਤੇ ਕੋਲਡ ਡਰਿੰਕ ਲੈ ਲਈ ਬਸ।
ਆਪਾਂ ਨਾ ਬਾਈ ਪਿਛਲੇ ਮੇਲੇ ਤੇ ਵੀ ਆਏ ਸੀ, ਇਹ ਵੀਰ ਨੇ ਪਾਰਟੀ ਕੀਤੀ ਸੀ, ਮੇਰਾ ਨਾ ਬਾਹਰ ਦਾ ਵੀਜ਼ਾ ਲੱਗ ਗਿਆ, ਪਰ ਵੀਜ਼ਾ ਉਦੋਂ ਵੀ ਨਹੀਂ ਲੱਗਾ, ਇਹ ਤੇ ਕਰਮਾਂ ਦੀਆਂ ਗੱਲਾਂ ਆ। ਤੇ
ਵੀਜ਼ਾ ਲੱਗ ਗਿਆ
ਵੀਰ ਥੋੜੀ
ਕੋਈ ਗੱਲ ਨਹੀਂ ਯਾਰ ਕਿ ਫੇਰ ਪਾਰਟੀ ਕਰਨ ਲੱਗਾ ਵੀਰ।
ਬਾਹਰ ਦਾ ਵੀਜ਼ਾ ਲੱਗ ਗਿਆ। ਪਿੰਡ ਮੈਂ
ਵੀਰ ਦੀ ਅੰਡਰਸਟੈਂਡਿੰਗ ਹੈ ਥੋੜੀ
ਹੁਣ ਵੀਰ ਸਾਡਾ ਪਾਰਟੀ ਕਰੂਗਾ, ਦੇਖੋ ਕੀ ਕੁਝ ਖਵਾਉਂਦਾ ਪਿਆਉਂਦਾ ਆ। ਕੀ ਕੁਝ ਕਹਿਣਾ ਕੁਝ ਕਹਿੰਦੇ ਕੁਝ।
ਮੈਂ ਕਹਿਣਾ ਨਹੀਂ ਮੈਂ ਤੁਹਾਡੇ ਕੋਲ ਬਸ ਇਹ ਪੁੱਛਣਾ ਚਾਹੁੰਦਾ ਕੀ ਖਾਣਾ ਤੁਸੀਂ ਬਸ।
ਤੂੰ ਬਰਗਰ ਖਵਾ ਦੇ।
ਬਰਗਰ ਖਵਾ ਦਿੰਦੇ ਵੀਰ ਜੀ।
ਜੋਂਡੀਆ ਵੇਖਿਆ ਪਛਾਣੀ ਦੁਕਾਨ? ਦਵਾਈ ਲੈ ਕੇ ਗਏ ਉੱਥੋਂ ਆਪਾਂ।
ਦਵਾਈ ਲੈ ਕੇ ਗਏ ਜੀ ਹਾਂਜੀ।
ਹਨਾ? ਉਹ ਨਹੀਂ ਸਾਜ ਸਾਜ ਨਹੀਂ ਨਾ?
ਆ ਜਾਣਾ ਆ ਜਾਣਾ
ਸਾਜ ਨਾ ਉਹ।
ਰੰਗੀ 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 ਦਿਖਣ
ਯਾਰ ਇਧਰ ਕੋਈ ਸਾਨੂੰ ਦੁਕਾਨ ਦੁਕਾਨ ਕੋਈ ਨਹੀਂ ਲੱਭਣ ਡਈ। ਰੰਗ ਰੂੰਗ ਹੀ ਲੱਭਣ ਡੇ ਬਸ ਇੱਧਰ।
ਰੰਗੀ ਦਿਖਣ ਦੇ ਸਾਨੂੰ
ਜਾਂ ਪਚ ਰੰਗ ਵੇਖੋ, ਜਾਂ ਪਿਚਕਾਰੀਆਂ ਲੱਭਣ ਡਈਆਂ ਆ।
ਆ ਵੇਖੋ ਆ ਵੇਖੋ ਰੰਗ ਵਿਖਾਓ।
ਉਹ ਵੀਰ ਨੂੰ ਪੁੱਛ ਲਾ।
ਵੀਰ ਖਾਣ ਪੀਣ ਵਾਲੀ ਦੁਕਾਨ ਹੈਗੀ ਕੋਈ ਇੱਥੇ ਸਾਹਮਣੇ
ਅਸੀਂ ਤੁਰੇ ਫਿਰਨੇ ਆ ਬਾਜ਼ਾਰ 'ਚ, ਭਾਵੇਂ ਗਵਾਚ ਜਾਈਏ।
ਠੀਕ ਹੈ ਵੀਰ ਧੰਨਵਾਦ ਯਾਰ।
ਜੋਂਡੀ ਗਵਾਚ ਨਾ ਜਾਈਂ।
ਜੋਂਟੀ ਨੂੰ ਪਤਾ ਨਹੀਂ ਲੱਗਦੀ ਭੁੱਖ। ਆ
ਜੋਂਡੀ ਵੀਰ ਪੁੱਛਣ ਡਿਆ ਵੀਰ ਨੂੰ ਡਰਾਈ ਜਾਣ ਡਿਆ ਆ, ਉਹ ਡਰ ਗਿਆ ਵੀਰ।
ਆਈ ਆਈ ਓਏ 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 ਓਏ
ਥੋੜਾ ਹੀ ਅੱਗੇ ਆ।
ਸਾਲਾ ਚੋਰ ਜਿਹਾ ਲੱਗਣ ਡਿਆ ਆ।
ਇੱਕ ਚੈੱਕ ਕਰ ਲਈਏ ਪਹਿਲਾਂ ਫਿਰ ਜਾਂਦੇ ਗਾੜੀ
ਆ ਗੋਲ ਗੱਪਿਆਂ ਦੀ ਰੇਹੜੀ ਲੱਭੀ ਏ ਸਾਨੂੰ।
ਉਹ ਗੋਲ ਗੱਪੇ ਮੇਰੇ ਖਾ ਲਈਏ ਫਿਰ।
ਇੱਧਰ ਆ ਬੱਬੂ।
ਤੇ ਕਹਿੰਦੇ ਸੈਂਪਲ ਚੈੱਕ ਕਰਨਾ ਆ। ਗੋਲ ਗੱਪੇ ਸੈਂਪਲ ਚੈੱਕ ਕਰਨਾ ਆ।
ਗੋਲ ਗੱਪੇ ਖਾ ਲਈਏ ਗੋਲ ਗੱਪੇ।
ਓਏ ਬੰਦਾ ਘਟ ਗਿਆ ਇੱਕ ਆਪਣੇ ਨਾਲੋਂ।
ਉਹ ਸੁਣ ਜੁੰਡੀ ਆਈ ਨੇ ਪਾਰਟੀ
ਕੌਣ ਕਿ ਚੱਲ ਗਿਆ
ਆ ਨਹੀਂ, ਘੁੱਗੀ ਗਵਾਚ ਗਿਆ ਹੀ ਨਹੀਂ ਲੱਭ ਗਿਆ ਆ।
ਜਿਹਨੇ ਪਾਰਟੀ ਕਰਨੀ ਠੀਕ ਹੈ ਜਿਹਨੇ ਪਾਰਟੀ ਜਿਹਨੇ ਪਾਰਟੀ ਕਰਨੀ ਕੋਕੋ ਸੋਤੇ ਕਰ।
ਨਹੀਂ ਆ ਗਏ ਆ ਗਏ ਆ ਗਏ।
ਦੱਸ ਜੋਂਡੀ ਕਾਹਦੀ ਪਾਰਟੀ ਕਰਨੀ ਪਹਿਲਾਂ ਤੂੰ?
ਸਾਰਾ ਪੈਸਾ ਨਾ ਬੈਗ ਭਰਿਆ
ਵੇਖ ਲਓ ਤੁਸੀਂ ਦੱਸੋ ਬੋਲੋ
ਆ ਜਿਹੜਾ ਆ ਬੈਗ ਆ ਨਾ ਜਿਹੜਾ ਸਾਰਾ ਪੈਸਾ ਨਾਲ ਭਰਿਆ ਆ।
ਵਾ ਸਾਰਾ ਪੈਸਾ ਨਾਲ ਭਰਿਆ ਵੀਰ ਨੇ।
ਚੰਗਾ ਭਲਾ ਜੱਟਾਂ ਦਾ ਮੁੰਡਾ, ਚੰਗਾ ਬੜਾ।
ਨੋਟ ਹੀ ਨੋਟ ਨੋਟ ਹੀ ਨੋਟ ਆ ਕਿੱਦਾਂ ਗੋਲ ਗੱਪੇ
ਆਪਾਂ ਇਹ ਰੇਹੜੀ ਤੇ ਇੱਥੇ ਪਿਆ ਇੱਕ ਗੋਲ ਗੱਪਾ ਤੇ ਬੋਬੀ ਵੀਰ ਹੁਣੀ ਇਹਦੇ ਨਾਲ ਧੱਕਾਸ਼ਾਹੀ ਕਰਨ ਦੇ
ਇਹ ਤੇ ਘੁੱਗੀ ਵਾਸਤੇ ਆ ਘੁੱਗੀ ਵਾਸਤੇ ਆ ਘੁੱਗੀ ਨਾ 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 ਨਾ।
ਆ ਵੀਰ ਨੇ ਕਹਿੰਦੇ ਪਾਰਟੀ ਕਰਨੀ ਨਾ।
ਜੋਂਡੀ ਤੇ ਜੀ ਕਰ ਪਿਆ ਜੇ।
ਰਹਿ ਦੇ ਯਾਰ ਕੀ ਐਵੇਂ ਤੰਗ ਕਰੀ ਜਾਂਦੇ ਬੰਦਾ ਭਾਜੂਗਾ ਹੁਣੇ ਬਾਹਰ ਕਿਤੇ ਲੈ ਕੇ ਆਏ
ਇਹ ਬੰਦਾ ਭਾਜਾ
ਤੂੰ ਹੀ
ਨਾ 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 ਨਾ
ਆ
ਲੱਗਦਾ ਪਾਰਟੀ ਪੁਲਟੀ ਲੈਣੀ ਵੀ ਉਹਦੇ ਕੋਲ।
ਤੰਗ ਨਾ ਕਰੋ ਯਾਰ ਨੇ ਪਾਰਟੀ ਕਰਾਉਣੀ ਕਰਨੀ ਹੈ ਤੰਗ।
ਗਵਾਜੂਗਾ
ਪਾਰਟੀ ਕਰਕੇ ਫਿਰ ਜਿੱਥੇ ਮਰਜ਼ੀ ਜਾ ਸਕਦਾ ਤੂੰ, ਠੀਕ ਆ ਨਾ?
ਵੀਰੇ ਮੇਰੇ ਕੋਲ ਖਾਣਾ ਕੋਈ ਖਾ ਲਓ ਤੰਗ ਨਾ ਕਰੋ।
ਜੋਂਡੀ ਵੀਰ ਪੁੱਛਦਾ ਸਕੈਨਰ ਚੱਲਣ ਡਿਆ ਆ।
ਇਧਰ ਆ ਜੁੰਡੀ ਜੁੰਡੀ ਇਧਰ ਆ।
ਇਹਦੇ ਕੋਲ ਪਹਿਲਾਂ ਬੰਦਾ ਪੁੱਛੇ ਫੋਨ ਹੈ ਕਿਹੜਾ? ਫੋਨ ਦਿਖਾ।
ਚੱਲ ਨੂੰ ਕਿਆ ਨਿੱਕਾ ਸਾਲਾ ਨੇ
ਫੋਨ ਦਿਖਾਈ ਫੋਨ।
ਫੋਨ ਤੋਂ ਖਾ ਦੇ
ਫੋਨ ਦਿਖਾ ਕਿਹੜਾ? ਇਹਦੇ ਕੋਲ ਫੋਨ ਵੇਖ ਲੋ ਇਹ ਸਾਲੀ ਸਿਮ ਮਹਾ ਚੱਲਦੀ, ਸਕੈਨਰ ਕਿੱਥੋਂ ਚੱਲਣਾ ਜੇ?
ਫੋਟੋ ਖਿੱਚ ਕੇ ਘਰ ਪਾ ਦੂਗਾ ਨਾ ਆਪੇ ਕੋਈ ਤੇ ਕਰੂਗਾ ਹੀ ਲਾਇਦਾ
ਓਏ, ਇੱਧਰ ਪਹਿਲਾਂ ਲਾਲਾਂ ਆਉਣ ਲੱਗ ਪਈਆਂ ਬੋਬੀ ਦੇ ਮੂੰਹ 'ਚ।
ਲੈਣਾ ਐਵੇਂ ਆਉਂਦੀ
ਗੋਲ ਗੱਪਾ
ਉਹ ਲਿਆ ਯਾਰ
ਰੱਖਿਆ ਨਹੀਂ ਉਹਨੇ ਪਲੇਟ 'ਚ।
ਤੁਸੀਂ ਨਹੀਂ ਖਾਣੇ ਭਾਜੀ?
ਕੰਜ ਚੈੱਕ ਕਰੋ।
ਖਾਣੇ ਖਾਣੇ ਸਾਰਿਆਂ ਨੇ ਸਰ ਇੱਧਰ ਹੈ ਵਾਧੂ ਲੋ ਸਰ ਲੋ
ਲਓ ਲਓ ਸਭ ਭਾਈ ਜਿੱਦਾਂ ਜਿੱਦਾਂ ਕਹੋਗੇ ਤੁਸੀਂ ਅਸੀਂ ਪੰਕਤ ਲਾ ਲੈਣੇ ਬਹੁਤੀ ਗੱਲ ਆ।
ਲੋ ਸਾਰਾ
ਥੋੜਾ ਖੁੱਲੇ ਖੁੱਲੇ
ਬੱਬੂ ਵੀਰੇ ਇਹ ਭਾਜੀਆਂ ਦਾ ਪੰਕਤ ਲਾ ਲਓ ਥੱਲੇ।
ਓਏ ਪਹਿਲਾਂ ਖਾ ਲਓ ਯਾਰ। ਓਏ ਮਿੱਠਾ ਰੱਖੀ ਮਾੜਾ ਜਿਹਾ
ਤੇ ਦਾ ਮੁੰਡਾ ਕਰਨ ਲੱਗਾ ਤੇ ਸਕੈਨ
ਇੱਧਰ ਆ ਯਾਰ ਓਏ ਜੋਂਡੀ ਓ ਜੋਂਡੀ ਸੌਰੀ ਯਾਰ ਓ
ਪੈਸੇ ਦੀ ਜਗ੍ਹਾ ਨਹੀਂ ਲਈ ਪੈਸੇ ਪੈਸੇ
ਕੋਈ ਗੱਲ ਨਹੀਂ ਕੀ ਕਹਿੰਦੇ ਰਹਿੰਦੇ ਇੱਧਰ ਬੜਾ।
ਜੋਂਡੀ
ਜੋਂਡੀ ਆ ਤੇ
ਕੋੜ ਕੋੜਾ ਮੇਰੇ ਪੀਸ ਆ ਠੀਕ ਹੈ ਨਾ
ਆ ਤੇ ਬੰਦ ਹੋਇਆ। ਗੋਲ ਗੱਪੇ ਖਾ ਕੇ ਆ ਗਏ
ਹਾਂਜੀ ਹੁਣ ਆਪਾਂ ਗੋਲ ਗੱਪੇ ਗੋਲ ਗੱਪੇ ਜੀ ਹਾਂਜੀ ਹੁਣ ਅਸੀਂ ਗੋਲ ਗੱਪੇ ਖਾ ਕੇ ਬਾਹਰ ਆ ਚੁੱਕੇ ਆ। ਗੋਲ ਗੱਪੇ ਚੰਗੇ ਘੈਂਟ ਸੀ ਜੋਂਡੀ ਵੀਰ ਨੇ ਖਾਦੇ ਬਾਅਦ ਚਾਰ ਕੀ ਆ
ਓਏ ਸੈਂਡਵਿਚ ਸੈਂਡਵਿਚ ਖਵਾ ਦੇ ਮੈਨੂੰ ਦੇ ਓ ਬੱਲੇ
ਆ ਆ ਬੰਦੇ ਵੇਖੇ ਜੇ ਨਹੀਂ ਲੱਗਦੇ।
ਓ ਲੈ ਓ ਲੈ ਓ ਪਿੰਡ ਦੇ ਓਏ
ਚੱਕਰ ਦਾ ਜੈ ਜੈ
ਪਹਿਲੀ ਵਾਰ ਪਹਿਲੀ ਵਾਰ ਲੰਗਰ ਚੋਂ ਨਹੀਂ ਲੱਭੇ।
ਚੋਰੀ ਚੋਰੀ। ਓਏ ਲੰਗਰ ਛੱਡ ਗਏ ਇਧਰ ਬੰਦ ਚੱਲਣ ਦੇ ਨੇ।
ਆਡੀ ਭਰਾਵਾ ਦਾ ਯਾਰ
ਬੰਦ ਖਾਂਦੇ ਆ ਬੰਦ ਬਾਈ ਦੀ ਬਣਾ ਬਾਈ ਦੀ ਬਣਾ ਨਾਲ
ਖਾਣ ਵਾਲੇ
ਆਡੀ ਦੇ ਭਰਾਵਾ ਸਿਰ ਤੇ ਹੀ ਆ ਵੀਰੇ ਇੱਕ ਦੇ ਤਿੰਨ ਪੀਸ ਕਰਦੀ ਬਾਅਦ ਤੂੰ।
ਵੀਰ ਘੈਂਟ ਘੈਂਟ ਲਾ ਕੇ ਨਹੀਂ ਠੀਕ ਆ। ਕਰ ਦੇ ਕਰ ਕਰ ਕਰ।
ਇੱਕ ਦੇ ਤਿੰਨ ਪੀਸ ਕਰਕੇ ਫੜਾ
ਵੇਖ ਲੋ
ਸਪਰਿੰਗ ਰੋਲ ਹੀ ਇੱਕ ਕਰਾਇਆ ਉਹ ਕਰਾਇਆ ਰੋਲ ਹੀ ਇੱਕ ਕਰਾਇਆ।
ਤੂੰ ਆਪਾਂ ਲੈ ਕੇ ਤੇ ਜਾਈਏ ਘਰ
ਬੰਦੇ ਕਿੰਨੇ ਢੀਠ ਦੇ ਭੈਣ ਚੋ ਵੱਧ ਨਹੀਂ ਕਰਾਏ ਉਹਨਾਂ ਦੇ ਪੀਸ ਕਰਾ ਦੇ ਦੱਸ
ਗਾਰਲੇ ਬੰਨੇ ਗਾਰਲੇ ਬੰਨੇ ਬਰਗਰ ਦੀ ਦੁਕਾਨ ਹੀ ਬੜੀ ਸਵਾਦ
ਗੁਰੂਆ ਸਾਨੂੰ ਪਤਾ ਹੁੰਦਾ ਤੂੰ ਆਉਣਾ ਸੀ ਵੱਧ ਆਓ ਅਗਲੇ ਬੰਨੇ ਬੜੇ ਘੈਂਟ ਆਓ ਉਥੇ ਬਰਗਰਾਂ ਦੀ ਦੁਕਾਨ ਬੜੇ ਘੈਂਟ ਬਰਗਰ ਹੀ।
ਕਹਿ ਆਪਾਂ ਕਹਿ ਤੈਨੂੰ ਆਰਡਰ ਹੀ ਦੇਤਾ ਹੁਣੇ ਹੀ। ਓਏ ਨਹੀਂ ਹੋਣਾ ਨਹੀਂ।
ਜਾ ਜਾ।
ਅਸੀਂ ਇੱਕ ਕਰਾਇਆ ਬਰਗਰ ਖਾ ਕੇ ਢਿੱਡ ਭਰਿਆ ਸਾਡਾ।
ਆ ਮੇਰੇ ਤਾਏ ਦਾ ਛੋਕਰਾ ਇਹ ਸਾਲੇ ਨੇ ਇੱਕ ਹੀ ਕਰਾਇਆ ਵੀਹਾਂ ਦਾ ਭੈਣ ਚੋ ਤਿੰਨ ਜਾਣੇ ਖਾਣ ਵਾਲੇ ਆ ਵੇਖ ਲੋ ਇਹ ਬਲੋਗ ਇਹ ਚੜੂ ਚਲੋ ਆਇਓ।
ਢਿੱਡ ਭਰਿਆ ਓਏ ਹੋਏ ਹੋਏ ਉਹ ਤੁਹਾਡੀ ਇਹ ਗੱਲ ਗਲਤ ਆ ਨਾ ਸੋਨੂ ਇਹ ਗੱਲ ਗਲਤ ਵੀਰ।
ਚੱਲ ਠੀਕ ਆ ਮਿਲਦੇ ਤੁਹਾਨੂੰ ਕੋਈ ਨਹੀਂ ਸਵੇਰੇ ਟਰਾਲੀ 'ਚ
ਇਹ ਗੱਲ ਗਲਤ ਵੀਰ।
ਸਾਲੇ ਚੋਰੀ ਚੋਰੀ ਖਾਣ ਦੇ ਉਸਤਾਦ ਕੋ
ਆਓ ਚੱਲੀਏ
ਉਹਦਾ ਦੇ ਫੋਟੋ ਨਹੀਂ ਖਿੱਚਦੇ ਅੱਧੇ ਫੋਟੋ
ਓਏ ਉਹ ਸਾਲਿਆ ਤੇਰੀ ਮੂੰਹ 'ਚ ਕਿਉਂ ਲਾਲਾ ਆਉਣ ਡਈ?
ਕਰ ਵਾਸੀ ਕੋਈ
ਓਏ ਇੱਧਰ ਆ। ਇੱਧਰ ਆ ਆਇਓ ਓਏ ਆਇਓ
ਛਾਲੀ ਇਹਨਾਂ ਕੋਲੋਂ ਹੀ।
ਆਇਓ
ਆਇਓ ਇੱਧਰ ਵੇਖ ਲੋ ਵੀਹਾਂ ਦਾ
ਆਜੋ
ਆ ਜਾਓ ਓਏ, ਆ ਜਾਓ ਆ ਜਾਓ
ਇੱਕ ਲਿਆ ਜੇ ਟੁੱਟ ਕੇ ਪੈ ਗਏ।
ਖਾ ਲੋ
ਉਹ ਸਾਲੇ ਮੈਂ ਚਟਨੀ ਖਾਵਾਂ।
ਖਾ ਲਿਆ ਈ। ਨਹੀਂ ਨਹੀਂ ਕੋਈ ਨਹੀਂ ਉਹ ਵੇਖੋ ਇਧਰੋਂ ਵੇਖੋ ਬੰਦਾ ਕਿੰਨਾ ਤਰਸਣ ਡਿਆ ਜੇ ਉਹ ਵੇਖੋ
ਰਹਿਣ ਤੂੰ ਕਾ ਕੀ ਕਰਨਾ ਐ ਮੇਰੀ ਬਣਾ ਜੇ ਬਣਾਉਣਾ
ਅੱਛਾ ਉਹ ਨਹੀਂ ਕੀਤੀ ਇੱਕੋ ਲਈ ਇੱਕੋ ਚਾਰ ਪੀਸ ਕਰਾ ਲਈ।
ਉਹ ਲਾ
ਉਹ ਭਲਾ ਕੀ ਸਮਝੀ ਬੈਠਾ ਏ?
ਮੈਂ ਪੀਸੀ ਵੀ ਅੰਦਰ ਰਹਿ ਗਿਆ। ਚਲੋ ਆਜੋ ਕੁਝ ਨਹੀਂ ਹੋਇਆ ਕਿਸੇ ਨੇ ਨਹੀਂ ਵੇਖਿਆ।
ਸਵਾਦ ਨਹੀਂ ਆ। ਆਲੂ ਐ ਤੇਰੇ ਚੈੱਕ ਹੀ ਕਰਨੇ ਆਏ ਬਰਗਰ ਬੜੇ ਸਵਾਦੀ ਪਰ ਵੀਰ ਦੇ।
ਬਰਗਰ ਸਿਰਾ।
ਬਾਏ।
ਕੱਢ ਕੇ ਦੇ ਦੇ ਲੱਭੂ।
ਜੋੜੀ ਸਾਲਾ ਜ਼ਿਆਦਾ ਤਰਸਦਾ ਭੈਣ ਚੋ ਕੋਈ ਗੱਲ ਨਹੀਂ ਇੱਥੇ ਪਾਰਟੀ ਤੇਰੀ ਆ। ਜੋ ਮਰਜੀ ਜੋ ਮਰਜੀ ਖਵਾਈ ਜਾ।
ਬੋਲ ਬੜੀ ਖਲਾਰਦਾ।
ਬਾਜ਼ਾਰ ਘੈਂਟ ਹੁੰਦਾ ਰੰਗ ਰੂ ਚੈੱਕ ਕਰੋ। ਨਾਰੀਅਲ ਖਾਣੇ ਆ?
ਇਹ ਨਾਰੀਅਲ ਕੀ ਕਰ
ਮੇਰੀ ਗੱਲ ਸੁਣ ਗੋਰੇ ਆਈ ਆ ਉਹ ਨਾ ਪੂਰਾ ਬਲੌਗ ਬਣਾ ਦੇ।
ਲੈ। ਜੋਂਡੀ ਹੁਣੀ ਕਹਿੰਦੇ ਫਲ ਖਾਣਾ ਆ।
ਜੋ ਮਰਜ਼ੀ ਖਾਈ ਜਾ ਜੋ ਮਰਜ਼ੀ
ਕਿਹੜਾ ਫਲ ਗੰਜਾਇਆ
ਜੋਂਡੀ ਜੋ ਮਰਜ਼ੀ ਖਵਾਈ ਜਾ ਜੋ ਤੇਰੀ ਇੱਛਾ ਆ।
ਖਾਈ
ਕੀ ਖਾਣਾ ਆ?
ਐ ਨਹੀਂ ਖਾਣਾ। ਇਹ ਸਸਤੇ ਦੇ ਸਾਰਨ ਡਿਆ ਈ ਸਸਤੇ ਦੇ।
ਡਰੈਗਨ ਖਾਣਾ ਹੀ ਮੈਂ ਪਰ।
ਕਿਹੜਾ ਸ਼ਹਿਰ ਪੁੱਛ ਲਾ ਵੀਰ?
ਸ਼ਹਿਰ ਨਹੀਂ ਸਾਲਾ ਫਰੂਟ ਹੁੰਦਾ ਸ਼ਹਿਰ ਨਹੀਂ ਹੁੰਦਾ।
ਫਰੂਟ ਤੇ ਹੁੰਦਾ ਸ਼ਹਿਰ ਦੇ ਵਾਲੇ ਕਿੱਥੇ ਆਏ ਆ? ਸਾਨੂੰ ਇਹ ਪਤਾ ਨਹੀਂ ਲੱਗਣ ਕਿੱਥੇ ਆਏ ਆ ਮੈਂ ਵੀਰ ਜੀ
ਆਪਾਂ ਰੇੜੀ ਵੇਖੀਏ।
ਨੂੰ ਖਾਣਾ 50 ਰੁਪਏ ਦਾ।
ਕਿੰਨੇ ਦਾ ਡੱਬਾ ਬੋਈ ਭਾਈ? 50 ਰੁਪਏ ਦਾ ਪੰਜ ਡੱਬੇ ਤੇ ਚਾਰ ਜਾਣੇ ਆਪਾਂ 200 ਰੁਪਈਆ। ਬਰਗਰ ਵਾਲੀ ਪਾਰਟੀ ਕੈਂਸਲ।
ਅ, ਪੰਜ ਚੱਲ ਦੇ ਦੇ ਚੱਲ ਦੇ ਚੱਲ ਦੇ ਰੇ ਦੇ ਰੇ ਚੱਲ।
ਓਏ ਰਹਿਣ ਦੇ ਯਾਰ ਜੋਂਡੀ ਰਹਿਣ ਦੇ ਪੈਸੇ 50 ਹੋ ਗਏ। ਜੋਂਡੀ ਕੋ ਬਰਗਰ ਖਾਣੇ ਆ।
ਆਹੋ ਇਹ ਨਾ ਰਹਿ ਦੇ ਰੇ ਸੋਰੀ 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 ਸੋਰੀ
ਚੁੱਪ 50 ਰੁਪਏ ਦੇ।
50 ਦੇ ਦਿੰਦੇ
50 ਰੁਪਏ ਹੁਣ ਬੋਬੀ ਭਾਈ ਦੇਣਗੇ।
ਬਾ ਇੱਕ ਰਹਿ ਗਿਆ ਇੱਕ ਚਮਚਾ ਰਹਿ ਗਿਆ।
ਕੈਸ਼ ਬੜਾ ਕੈਸ਼ ਬੜਾ ਕੈਸ਼ ਬੜਾ
ਉਹ ਦਿਖਾ ਦੇ।
ਇਹ ਸਸਤੇ ਕੰਮ 'ਚ ਦਿਲ ਪਾ ਵੇਖ ਲਾ।
ਦਿਲ ਨੂੰ ਦਿਖਾ ਦੇ ਦਿਲ ਨੂੰ। ਦਿਲ
ਤੇ ਫਰੂਟ ਤੈਨੂੰ ਚਾਹੀਦਾ ਸੀ ਉਦਾਂ।
ਕੋਈ ਨੀ ਤੇਰੇ ਲਈ ਲੈ ਆਵਾਂਗੇ ਤੇਰੇ ਲਈ ਲੈ ਆਵਾਂਗੇ ਤੇਰੇ ਲਈ ਵੱਲੇ ਲੈ ਲਾਂਗੇ ਆ ਕੇ ਮੰਡੀਓ।
ਕੋਈ ਗੱਲ ਨਹੀਂ ਆਪਾਂ ਯਾਰ ਦੋਸਤ ਤੇਰੇ ਖਾਣੇ ਆ ਬੋਬੀ ਭਾਣੇ ਪੈਸੇ ਦੇ ਦਿੱਤੇ ਆ। ਜੋਂਡੀ ਹੁਣੀ ਵੇਖਣ ਡਈ ਆ ਬੋਬੀ ਤਾਂ ਸਸਤੇ ਤੇ ਸਰ ਗਿਆ।
ਮੈਂ ਕੈਸ਼ ਨਾ ਵਿਖਾ ਦੀ ਮੇਰੇ ਕੋਲ ਬੈਂਕ
ਉਹ ਮੂੰਹ ਵੇਖ।
ਯਾਰ ਆਹ ਤੇ ਖੁੱਲਣ ਨਹੀਂ ਡਿਆ।
ਤੀਲੇ ਲਾਇਆ ਮਾਮਾ ਚਾਰ ਪੰਜ।
ਢਿੱਲੇ ਆ
ਇੱਧਰ ਹਿਸਾਬ ਦਾ ਲੱਗਣ ਡਿਆ ਕਿਹੜਾ ਚੀਜ਼ ਖਾਣੀ ਆ। ਇਹ ਜੋਂਡੀ ਵਾਲੇ ਰੇਟ ਤੇ ਹੱਥ ਰੱਖਿਆ ਆ।
ਬਰਗਰ ਦਿਖਣ ਨਹੀਂ ਰਿਹਾ
ਜਿਆਦੀ ਮਹਿੰਗੀ ਵੀ ਨਾ ਕਿਤੇ ਆ ਜੇ।
ਨਹੀਂ ਭਰਾਵਾ ਨਹੀਂ ਹੁੰਦੀ ਧੜਕਣ ਵੱਜ ਜਾਣੀ ਜਾਂਦੀ ਤੇ ਅੱਗੇ ਵੱਜ ਜਾਂਦੀ ਹੁੰਦੀ
ਉਧਰੋਂ ਮਨਦੀਪ ਹੋਣੀ ਵੀ ਆਉਣ ਡੇ ਆ।
ਬਰਗਰ ਵੀ ਲਿਖਿਆ ਨਹੀਂ ਕਿਤੇ
ਬਰਗਰ ਹੈਗੇ? ਬਰਗਰ
ਬਰਗਰ ਵੇਖੋ ਕਿੰਨੇ ਵਾਲਾ ਆਇਆ।
ਲਿਖਿਆ ਤਾਂ ਨਹੀਂ ਸੀ ਯਾਰ ਮੈਨੂ ਹੈ ਨਹੀਂ ਆ ਲਿਖਿਆ।
ਕਿੰਨੇ ਵਾਲਾ?
ਯਾਰ ਵੀਰ ਲੈ ਆਓ ਬਰਗਰ ਚਾਰ ਪੰਜ ਲੈ ਆਓ।
ਬਰਗਰ ਦਿਓ ਮਹਿੰਗੇ ਤੋਂ ਮਹਿੰਗਾ। ਕਿਉਂ ਜੋਂਡੀ
ਬਰਗਰ ਕਿੰਨੇ ਵਾਲਾ ਹੈ?
ਬਰਗਰ ਉਹਨੇ ਆਖਿਆ ਤੀਆਂ ਦਾ ਤੇ ਜੋਂਡੀ ਕਹਿੰਦਾ 20 ਲਾ ਸੇਵਾ ਕਰ।
ਜੋਂਡੀ ਇਹ ਇੱਕ ਉਹ ਗੱਲ ਹੈ, ਇਹ ਤੂੰ ਟੀ-ਸ਼ਰਟਾਂ ਥੋੜਾ ਖਰੀਦਣਾ ਜਿਹੜਾ ਘਟਾਈ ਜਾਂਦੇ ਪਿਆ ਹੈ
ਰੇਟ ਕਰੀ ਜਾਂਦਾ ਜਿਹੜਾ ਦੱਸ। ਲੈਣਾ ਹੀ ਪੈਣਾ ਜਿੰਨੇ ਦਾ ਬਰਗਰ ਆ।
ਮੇਰੇ ਕੋਲ ਗਲਤੀ ਹੋ ਗਈ ਕਿਹੜਾ ਮੈਂ ਛੇਤੀ ਲੱਭ ਲਈ ਦੁਕਾਨ
ਤੂੰ ਗੱਲ ਜਾਂਦਾ ਛੇਤੀ ਲੱਭ ਲਈ। ਉਹ ਯਾਰ ਉੱਥੇ ਕਿਹੜਾ ਜੰਡਿਆਲੇ ਆਂਦਾ
ਜੰਡਿਆਲੇ ਆਪਣੇ ਜੰਡਿਆਲੇ ਜਹਾਜ਼ ਉੱਥੇ ਪਾਰਟੀ ਕਰਾਂਗੇ ਬਾਹਰ ਜਾਣ ਦੀ।
ਹਾਂ ਜਹਾਜ਼ ਉੱਥੇ ਉੱਥੇ ਪਾਰਟੀ ਕਰਨੀ ਬਾਹਰ ਜਾਣ ਦੀ।
ਕੇਸ ਕੇਸ ਤੇ ਨਿਬੜ ਜੇ ਵਿਚਾਰੇ ਦਾ
ਬੋਬੀ ਨੂੰ ਸੱਦੇਗਾ?
ਬੋਬੀ ਨੂੰ ਸੱਦੂਗਾ ਮੈਂ।
ਤੇ ਬੋਬੀ ਤੇ ਬੰਬੇ ਹੋਣਾ।
ਬੋਬੀ ਆਜੋ ਟਿਕਟ ਕਰਾ ਕੇ।
ਤੂੰ ਪੈਸੇ ਗੂਗਲ ਪੇ ਕਰ ਦੀ ਉਹਨੂੰ।
ਨਹੀਂ ਜੋ ਏਦਾਂ ਬਹਿ ਕੇ ਮਜ਼ਾ ਆਉਂਦਾ ਬਹਿ ਕੇ ਖਾਣਾ ਮਜ਼ਾ ਆਉਂਦਾ ਗੂਗਲ ਪੇ ਚ ਮਾਸਾ ਮਜ਼ਾ ਨਹੀਂ ਆਉਂਦਾ
ਜੋਂਟੀ ਵੀਰ ਤੇ ਨਾ ਮ- ਮਾੜਾ ਜਿਹਾ ਪਰਚਾ ਪੈ ਗਿਆ ਜੋਂਟੀ ਵੀਰ ਦੇ ਤੇ ਉਹ ਨਿਬੇੜਨ ਨਹੀਂ ਡਿਆ ਜੱਜ ਜਿਹੜਾ। ਤਾਂ ਕਰਕੇ ਹਲੇ ਤੱਕ ਹੁਣ ਤੋਂ ਨਹੀਂ ਤੇ ਵੀਰ ਨੇ ਬਾਹਰ ਚੱਲ ਜਾਣਾ ਕੈਨੇਡਾ ਤੇ ਸਾਨੂੰ ਤਿੰਨ ਚਾਰ ਫੋਨ ਘਲਾ ਦੇਣੇ ਹੁਣ ਤੋਂ। ਤੇ ਇਹੋ ਅਰਦਾਸ ਕਰਦੇ ਆ ਬਾਬੇ ਅੱਗੇ ਵੀ ਬਾਬਾ ਛੇਤੀ ਛੇਤੀ ਨਾ ਬਾਹਰ ਕਢਾਵੇ ਭਰਾ ਦਾ ਤੇ ਭਰਾ ਨੂੰ ਹੋਰ ਤਰੱਕੀਆਂ ਬਖਸ਼ੇ ਗਾੜੀ ਤੇ ਭਰਾ ਆਉਂਦੇ ਸਾਲ ਨੂੰ ਬਾਹਰ ਹੋਵੇ।
ਅਮਰੀਕਾ।
ਐਰ ਕੀ ਉਹਦਾ ਕਿੰਨੀ ਤਰੀਕ ਪਈ ਆ?
ਵੀਰੇ ਯਾਰ ਕੀ 10 ਤਰੀਕ ਪਈ ਆ।
ਐਰ ਕੀ 10 ਤਰੀਕ ਪਈ ਆ ਵੀਰ ਦੀ। ਤੇ ਉਹਦਾ ਨਜਾਇਜ਼ ਹੀ ਟੰਗਿਆ ਗਿਆ ਕਿਦਾਂ ਨਜਾਇਜ਼ ਨਹੀਂ ਬੰਦਾ ਉਦਾਂ ਚੱਲ ਜਾਂਦਾ ਕਿਸੇ ਨਾਲ। ਉਹ ਹਿਸਾਬ ਕਿਤਾਬ ਬਣ ਗਿਆ ਚਲੋ ਕੋਈ ਨਹੀਂ ਸਾਰਿਆਂ ਨਾਲ ਹੁੰਦਾ।
ਪੋਸਟ ਲਾ ਦਈਏ।
ਆ ਸਾਡੇ ਫੇਮਸ ਯੂਟਿਊਬਰ ਸਿਮਰਜੀਤ ਢੀਂਗਰਾ ਤੇ ਲਵਪ੍ਰੀਤ ਲਵਪ੍ਰੀਤ ਲੱਭੂ।
ਹੁਣ ਨਹੀਂ ਆਂਦੇ।
ਸੀਕ੍ਰੇਟ ਸੀਕ੍ਰੇਟ ਨਾਂ ਨਹੀਂ ਲੈਣਾ ਨਾ ਨਾ।
ਜਦੋਂ ਆਪਾਂ ਨਹੀਂ।
ਤੇ ਬੋਵੀ ਬੋਵੀ ਬਿਓਲ ਬੋਵੀ ਢੀਂਗਰਾ।
ਉਹ ਵੀ ਮੈਂ ਉਹ ਵੀ ਬੀਬੀ 02 ਬਹੁਤ ਨਾਮ ਹੈਗੇ ਆਪਣੇ ਬਹੁਤ।
ਬਹੁਤ ਬਹੁਤ। ਉਹ ਨਹੀਂ
ਓਏ ਆਪਣੇ ਬਰਗਰ ਆ ਚੁੱਕੇ ਆ ਨਾ ਹੁਣ ਬਰਗਰਾਂ ਦੇ ਬਲੌਗ ਬਣਾਵੇ।
ਜੀ ਸਰਵ ਹੁੰਦੇ ਜੇ ਬਰਗਰ ਵੀਰ ਲੈ ਆਇਆ ਜੇ ਵੇਖਣ ਨੂੰ ਤੇ ਬੜੇ ਘੈਂਟ ਲੱਗਣ ਦੇ ਆ ਤੇ ਹੁਣ ਤੁਹਾਨੂੰ ਖਾ ਕੇ ਦੱਸਦੇ ਆ।
ਇਹਨੂੰ ਤੇ ਗਿਣਤੀ ਕਰਨਾ ਦਾ
ਖਾ ਕੇ ਪਤਾ ਲੱਗੂਗਾ ਕਿੱਦਾਂ ਦੇ ਕਿੱਦਾਂ ਦੇ ਨਹੀਂ ਹੁਣ।
ਕਿੱਦਾਂ ਦੇ ਕੀ ਹਿਸਾਬ ਕਿਤਾਬ ਆ ਕੀ ਰੇਟ ਮਿਲਦਾ।
ਇੱਕ ਬੋਤਲ ਲੈ ਲਓ ਜੀ ਠੰਡੇ ਦੀ।
ਰਹਿਣ ਦੇ ਤੂੰ ਕਹਿੰਦਾ ਮੈਂ ਨੀ ਖਾਣਾ।
ਕਿਹੜੀ ਬੋਤਲ
ਬੋਵੀ ਹੁਣੇ ਸਾਰਿਆਂ ਦੇ ਹੜੱਪਾਂ ਲਈ ਫਿਰਨ ਦੇ।
ਯਾ ਕਹਿੰਦਾ ਮੈਂ ਨੀ ਖਾਣਾ।
ਘੁੱਗੀ ਨੇ ਨਾ ਕਰਤੀ ਆ। ਲਵ ਨੇ ਨਾ ਕਰਤੀ ਕਹਿੰਦਾ ਮੈਂ ਬਰਗਰ ਨਹੀਂ ਖਾਣਾ।
ਔਰ ਤੁਹਾਨੂੰ ਕਿਹਾ ਸਿਗਰਟ ਨਾਂ ਨਹੀਂ ਲੈਣਾ ਯਾਰ।
ਕੋਲਡ ਡਰਿੰਕ ਪੀਣੀ ਆ?
ਕਿਹੜੀ ਲੈਣੀ ਆ?
ਕਿਹੜੀ ਲੈਣੀ ਆ ਉਹ?
ਪੀਣੀ ਕੋਲਡ ਡਰਿੰਕ? ਜਿਹੜੀ ਮਰਜ਼ੀ ਮੰਗਾ ਲਾ।
ਡੇਢ ਕੁ ਲੀਟਰ ਵਾਲੀ ਲੈ ਆਓ ਤੇ ਲੀਟਰ ਵਾਲੀ ਮੰਗਾਈ ਆਪਾਂ ਕਿਹੜੀ ਨਹੀਂ ਪੀਣੀ।
ਲੀਟਰ ਵਾਲੀ ਲੈਣੀ।
ਡੇਢ ਕੁ ਲੀਟਰ ਵਾਲੀ ਮੰਗਾ ਲਾ ਡੇਢ ਲੀਟਰ ਵਾਲੀ।
ਕੋਕਾ ਕੋਲਾ ਹੈ
ਕੋਕ ਨਹੀਂ
ਸਪਾਈਟ ਸਪਾਈਟ ਕਿਹੜੀ ਕਿਹੜੀ ਬੱਬੂ ਵੀਰ? ਸਪਾਈਟ ਫੈਂਟਾ ਜਿਹੜਾ ਨਾਂ ਆਉਂਦਾ ਉਹ ਲੈ ਦੋ।
ਫੈਂਟਾ। ਜੌਂਟੀ ਨੇ ਹੱਥ ਲਪੇਟ ਲਿਆ।
ਖਾਣਾ ਵੀ ਨਹੀਂ ਆਉਂਦਾ ਸਾਡੇ ਬੰਦਿਆਂ ਨੂੰ।
ਇਹ ਸਾਲੇ ਇਹ ਸਾਲੇ ਦੀਪੀ ਕੋ ਖਾਣ ਵਾਲੇ ਹੀ ਹੱਥ ਲਾਇਆ ਸਾਹਿਬ ਉਹ ਬਾਬਾ ਗੋਲ ਜਿਹਾ ਕਰ ਦਿੰਦਾ ਨਾ ਦੀਪੀ।
ਉਹ ਡੱਕੀਆਂ ਜਿਹੀਆਂ ਕਰ ਦਿੰਦਾ ਫਾੜੀਆਂ ਨਿੱਕੀਆਂ ਨਿੱਕੀਆਂ ਤੇ ਉਹ ਸਰ ਜਾਂਦਾ ਇਹਨਾਂ ਦਾ।
ਡੱਕੀਆਂ ਹੀ ਆਹ ਨਾਲੇ ਉਹ ਵੀਰ ਕਹਿੰਦਾ ਬਲੌਗ ਬਣਾਓ ਮੈਨੂੰ ਕਿੱਥੇ ਜਾ ਕੇ ਆ ਕਹਿੰਦਾ ਮੇਰਾ ਸੀਨ ਲੋ ਸਾਰਾ ਮੂੰਹ ਲਬੇੜੀ ਫਿਰਨ ਡਿਆ ਵੇਖ ਲੋ ਸਾਲੇ ਕੱਪੜਿਆਂ ਨਾਲ ਮੂੰਹ ਪੂੰਝ ਰਹੇ ਟਿਸ਼ੂ ਨਾਲ ਮੂੰਹ ਪੂੰਝਣ ਡੇ
ਮੈਂ ਤੁਹਾਡੀ ਬਣਾ ਤੁਸੀਂ ਉਹ ਗੱਲ ਯਾਰ ਬਰਗਰ ਬਹੁਤ ਟੇਸਟ ਬਣਾਇਆ ਆ। ਤੂੰ ਬਣਾਇਆ? ਨਹੀਂ ਮੈਂ ਨਹੀਂ ਬਣਾਇਆ। ਵੀਰਾਂ ਨੇ ਬਣਾਇਆ। ਆ।
ਵੀਰ ਨੂੰ ਦੱਸਤਾ ਆਪਾਂ ਜੱਠੂਵਾਲ ਤੋਂ ਆਏ ਆ। ਉਹ ਸਾਡੇ ਵੀਰ ਹੁਣੀ ਆ ਗਏ ਨੇ। ਜੋਂਡੀ ਵੀਰ ਨੂੰ ਇੱਧਰ ਹੋਰ ਤਰ੍ਹਾਂ ਹੋਣ ਡਿਆ ਹੁਣ। ਜੋਂਡੀ ਵੀਰ ਨੂੰ ਹੋਲ ਪੈ ਗਏ ਇੱਧਰ ਮਨਦੀਪ ਵੀਰ ਆ ਗਿਆ। ਆਈ ਆਈ ਪਾਰਟੀ ਇੱਧਰ ਹੀ ਪਾਰਟੀ ਆਈ ਪਾਰਟੀ। ਆਈ ਦੋ ਬਰਗਰ। ਵੀਰ ਹੋਣੀ ਆ ਗਏ ਨੇ। ਸਾਨੂੰ ਲੱਭ ਹੀ ਲਿਆ ਆ। ਸਾਹ ਵੀਰ ਬਰਗਰ ਪੂਰੇ ਘੈਂਟ ਆ। ਕਰਾਤੇ ਆ ਜੌਂਡੀ ਵੀਰ ਦੀ ਪਾਰਟੀ ਆ। ਆ ਵੇਲਾ ਟੀ-ਸ਼ਰਟਾਂ ਨਾਲ ਮੂੰਹ ਪੂੰਝਣਾ ਟਿਸ਼ੂ ਨਾਲ ਮੂੰਹ ਪੂੰਝਣ ਡੇ। ਉਹਨਾਂ ਨੇ ਪਾਰਟੀ ਦਿੱਤੀ ਸਾਰੇ ਵੀਰਾਂ ਨੂੰ ਮਨਦੀਪ ਵੀਰ ਬੋਬੀ ਵੀਰ ਇੱਧਰ ਸਾਡਾ ਲਾਭ ਵੀਰ ਸਾਹ ਵੀਰ ਵੀ ਆ ਚੁੱਕਿਆ ਹੈ ਗੋਰੀ ਵੀਰ ਇੱਕ ਸਾਡੇ ਵੀਰ ਹੋਰ ਆ। ਇਹ ਸਾਰੀ ਪਾਰਟੀ ਜੌਂਡੀ ਵੀਰ ਨੇ ਕੀਤੀ ਆ। ਮਹਾਰਾਜ ਨੂੰ ਅਮਰੀਕਾ ਭੇਜ ਦੇ। ਅਮਰੀਕਾ ਹੀ ਜਾਣਾ ਹੈ ਕਿ ਹੋਰ ਕਿਤੇ ਜਾਣਾ ਤੂੰ?
ਕਿੱਥੇ ਭੇਜ ਦੋਗੇ ਮਹਾਰਾਜ?
ਜਿੱਥੇ ਮੈਂ ਨਹੀਂ ਭੇਜਣਾ ਹੀ ਮੈਂ ਤੈਨੂੰ। ਆ ਫੋਨ ਫੜ ਤੇ ਸਕੈਨਰ ਕਰਕੇ ਆ ਪੈਸੇ।
ਮੈਂ ਕੱਢਿਆ ਕੱਛ ਚ ਫੋਨ ਗਿਆ ਮੈਂ ਰਾਹ ਕਹਿੰਦੇ ਬਾਹਰ ਸੋਣਾ
ਲੁੱਟਣੀ ਸੇਵਾ ਹੋਰ ਕੇ ਪਾਸੇ ਚੱਲੀਏ?
ਬਾਜੀ
ਇਹਨੇ ਟਿਸ਼ੂ ਖਰਾਬ ਕਰਤੇ ਹੀ ਉਹ। ਕਦੇ ਵੀ ਪੈਸੇ ਲੱਗਣੇ ਹੁਣ।
ਨਾਕੀ ਸਾਲੇ ਪੜਦੇ ਨਾ ਮੂੰਹ ਪੂੰਝ ਦੇ ਟਿਸ਼ੂ ਹੋਰ
ਬਾਬੇ ਰੋਡੇ ਦਾ ਮੇਲਾ ਵੀ।
ਵੀਰ ਕਹਿੰਦਾ ਵੀ ਆ
ਵੇਰ ਕਿਹਦਾ ਮੇਲਾ ਤੇ ਲੱਗਾ ਆ?
ਆਹੋ ਤੇ ਲੱਗਾ। ਬੜੇ ਤਗੜੇ ਭੰਗੂੜੇ ਲੱਗਦੇ ਹੁੰਦੇ ਉੱਥੇ।
ਹੈ
ਵਧੀਆ ਵਧੀਆ ਕਾਸ਼ ਵੀਰੇ ਵਧੀਆ ਵਧੀਆ ਤੂੰ ਸੁਣਾ ਠੀਕ ਆ
ਬੜੇ ਤਗੜੇ ਭੰਗੂੜੇ ਲੱਗਦੇ।
ਸਾਡੇ ਸਟਾਰ ਬੰਦੇ ਲਾਈਵ ਹੋ ਕੇ ਬੈਠੇ ਨੇ ਬੇਕਰੀ ਵਿੱਚ।
ਫੈਨ ਫੋਲੋਇੰਗ ਬਹੁਤ ਜ਼ਿਆਦਾ ਮੇਰੀ ਨਾ
ਲੈ ਕੇ ਤੀਆਂ ਤੀਆਂ ਵਾਲਾ ਬਰਗਰ।
ਚਲ ਨੂੰ ਕਿਤੇ ਚਲ ਮੈਨੂੰ ਪਤਾ ਲੱਗਾ ਆਪੇ ਉੱਤੇ ਰਜਾਈ ਦੇ ਲਪੇੜੂ ਨਾ
ਚੋਂਡੀ ਬੱਸ ਕਰ ਭਲਾ ਤੂੰ ਠੰਡਾ ਮੰਗਾਇਆ ਆ ਹੁਣ ਪੀ ਜੰਨਾ ਆ।
ਗੋਲਡੀ ਓਏ ਗੋਲਡੀ ਗੋਲਡੀ ਯਾਰ ਹੁੰਦੀ ਸਾਡੀ ਕਿ ਨਹੀਂ
ਉਹਨਾਂ ਜੋਗਾ ਤਾਂ ਰਹਿਣ ਦੇ।
ਪੀਣ ਵਾਲੇ ਮੰਗਾਇਆ ਵੀਰੇ ਆ ਵੇਖ ਵਾਧੂ ਆ ਠੰਡਾ
ਵੀਰ ਨੂੰ ਦੇਣਾ ਵੀਰ ਆ ਵੀਰ ਦਾ ਪੀਜ਼ਾ
ਵੀਰ ਨੂੰ ਤਾਂ ਪਾ ਕੇ ਦੇ।
ਹਾਂ।
ਮੈਨੂੰ ਦੱਸਿਆ ਗੋਲਡੀ
ਕਿੱਦਾਂ ਫਿਰ ਗੋਲਡੀ
ਪਾ ਕੇ ਦੇ ਯਾਰ ਤੂੰ ਤੇ ਮੰਮਾ ਐ ਸੋਚਣਿਆ ਪਾਣੀ ਹੋਰੀ ਬੋੜਾ
ਉਹ ਨਹੀਂ ਦੇਣੀ ਉਹਨੇ ਮੈਂ ਸੀ ਵੀ ਚੱਲੇ
ਹਾਂ ਤੂੰ ਵੀ ਠੰਡਾ ਪੀਏਗਾ ਫਿਰ ਹੈਂ?
ਫੜ ਵੀਰੇ ਜੋੜੀ ਹੈ ਸ਼ਦਾਈ।
ਉਹਨਾਂ ਜੋਗਾ ਵੀ ਰਹਿਣ ਨਹੀਂ। ਹਾਂਜੀ ਹੁਣ ਆਪਾਂ ਬਰਗਰ ਬੁਰਗਰ ਖਾ ਕੇ ਹੁਣ ਆ ਗਏ ਆਪਾਂ ਬਾਹਰ ਤੇ ਹੁਣ ਅਸੀਂ ਚੱਲੇ ਆ ਟਰਾਲੀ ਵਿੱਚ ਤੇ ਜਾ ਕੇ ਸੋਈਏ ਸਵੇਰੇ ਉੱਠਣਾ ਆ ਸੋਫੇ।
ਵੀਰਾਂ ਨੂੰ ਕਿਹਾ ਲੈ ਕੇ ਚੱਲਿਆ ਨਹੀਂ ਉਹ ਤੇ ਤੇਰਾ ਪਲਾਨ ਹੀ ਬਣਿਆ ਜਦੋਂ ਨਹੀਂ ਅਨੰਦਪੁਰ ਸਾਹਿਬ ਆਉਂਦੇ
ਅਸੀਂ ਤੀਆਂ ਵਾਲਾ ਬਰਗਰ ਖਾਂਦੇ ਆ
ਲੋਕ ਵਿੱਚ ਨਹੀਂ ਕੁਝ ਮਾੜਾ ਕਹਿਣਾ ਠੀਕ ਆ ਵੀਰ ਹੁਣੀ ਆਪਾਂ ਬਰਗਰ ਖਾਣ ਨੇ ਮਤਲਬ ਸਾਰੇ ਜਾਣੇ ਮਨਦੀਪ ਹੁਣਾਂ ਨੇ ਫੋਨ ਕੀਤਾ ਵੀਰ ਹੁਣਾਂ ਨੇ ਕਿੱਥੇ ਜੇ?
ਨਹੀਂ ਨਹੀਂ ਵੀਰ ਜੀ ਸਾਨੂੰ ਪਤਾ ਵਾ।
ਅਸੀਂ ਇਹਨਾਂ ਨੂੰ ਬੇਕਰੀ ਦੱਸੀ ਫਿਰ ਇੱਥੇ ਆ।
ਭੈਣ ਚੋਦ ਕੁੱਤਿਓ ਦੱਸਿਆ ਤੇ ਤੁਸੀਂ ਹਸਪੀਟਲ ਸੀ ਦੱਸਿਆ ਤੇ ਹਸਪੀਟਲ ਸੀ ਤੁਸੀਂ।
ਬੰਦਾ ਕੋਈ ਤੇ ਬਿੱਲ ਕਿਹਨੂੰ ਦੇਣਾ ਪੈ ਗਿਆ
ਜਿਹੜੀ ਉਹ ਬੇਕਰੀ ਨਹੀਂ ਦੱਸੀ ਕਿਹੜੀ ਬੇਕਰੀ ਤਾਨੀਆ
ਹਸਪੀਟਲ ਦੱਸਤਾ
ਉਹ ਜੋਨੀ ਨੇ
ਤਾਨੀਆ ਹਸਪੀਟਲ ਤਾਨੀਆ ਹਸਪੀਟਲ
ਤਾਨੀਆ ਹਸਪੀਟਲ ਦੱਸਤਾ।
ਉਹੀ ਦੱਸਣ ਵਾਲਾ ਜੋਨੀ।
ਤਾਨੀਆ ਹਸਪੀਟਲ ਨਹੀਂ ਤਾਨੀਆ ਹਸਪੀਟਲ ਨਹੀਂ ਤਾਨੀਆ ਬੇਕਰੀ ਮਾਮੂ।
ਉਹੀ ਤੁਸੀਂ ਬੇਕਰੀ ਕਹੀ ਨਹੀਂ।